ਮੈਂ ਜੀ ਆਇਆਂ ਕਹਿੰਦਾ ਹਾਂਗਾ ਅੱਜ ਅਸੀਂ ਇਕੱਠੇ ਹੋਏ ਹਾਂ ਕਿ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਜਿਹੜੀਆਂ ਪੰਜਾਬ ਵਿੱਚ ਡਿਊ ਹਨ ਉਹਨਾਂ ਦੀ ਮੈਂ ਅਨਾਉਂਸਮੈਂਟ ਵੀ ਕਰਨੀ ਹੈ ਔਰ ਥੋੜਾ ਬੈਕਗ੍ਰਾਉਂਡ ਵੀ ਅਸੀਂ ਦੇਵਾਂਗੇ ਤੁਹਾਨੂੰ ਕਿ ਅਸੀਂ ਤਿਆਰੀ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਕਿਸ ਕਿਸ ਤਰ੍ਹਾਂ ਦੀ ਕੀਤੀ ਹੋਈ ਹੈ ਤਾਂ ਕਿ ਤੁਹਾਡੇ ਮਨ ਵਿੱਚ ਵੀ ਪੂਰੀ ਜੋ ਕੋਈ ਵੀ ਆਸ਼ੰਕਾ ਹੋਵੇ ਉਹ ਵੀ ਦੂਰ ਹੋ ਜਾਵੇ ਔਰ ਆਮ ਜਨਤਾ ਨੂੰ ਵੀ ਸੂਚਨਾ ਹੋ ਜਾਵੇ ਕਿ ਅਸੀਂ ਇਸ ਵਾਰ ਜਿਹੜੀ ਹੈਗੀ ਹੈ ਚੋਣਾਂ ਜਿਹੜੀਆਂ ਵੀ ਬੜੀ ਫ੍ਰੀ ਐਂਡ ਫੇਅਰ तरीके ਨਾਲ ਇਹਨੂੰ ਕਰਾਵਾਂਗੇ ਸੋ ਪਹਿਲੀ ਗੱਲ ਇਹ ਹੈ ਕਿ ਗਵਰਨਮੈਂਟ ਨੇ ਆਪਣੇ ਸੈਕਸ਼ਨ 209 ਦੇ ਤਹਲੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਸੀਗਾ ਜਿਸ ਤਹਿਤ ਉਹਨਾਂ ਨੇ ਕਿਹਾ ਸੀਗਾ ਕਿ ਪੰਚਾਇਤ ਸੌਰ ਸਮਿਤੀ ਔਰ ਜ਼ਿਲ੍ਹਾ ਪਰਿਸ਼ਦ ਦੀ ਚੋਣਾਂ ਕਰਵਾਈਆਂ ਜਾਣ ਉਹਦੇ ਤਹਿਤ ਅਸੀਂ ਕਾਰਵਾਈ ਆਲਰੇਡੀ ਕਾਫੀ ਦੇਰ ਤੋਂ আরম্ভ ਕੀਤੀ ਹੋਈ ਹੈ ਮਤਲਬ ਕਮਿਸ਼ਨ ਵੱਲੋਂ ਜਿਹੜੀ ਪ੍ਰੇਪਰੇਸ਼ਨਸ ਹੈਗੀਆਂ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਲਈ ਕਾਫੀ ਦੇਰ ਤੋਂ ਚੱਲ ਰਹੀਆਂ ਹਨ ਕੁਝ ਕੁਝ ਕਾਰਨਾ ਕਰਕੇ ਇਹ ਜਿਹੜੀ ਚੋਣ ਹੈ ਕਿ ਅੱਗੇ-ਅਗੇ ਜਾਂਦੀ ਰਹੀ ਜਿਵੇਂ ਕੋਈ ਬਾਈ ਇਲੈਕਸ਼ਨ ਆ ਗਿਆ ਪਿੱਛੇ ਫਲੱਡਸ ਆ ਗਏ ਸੀ ਸਾਨੂੰ ਥੋੜਾ ਜਿਆਾ ਉੱਥੇ ਵੀ ਵੇਟ ਕਰਨਾ ਪਿਆ ਬਟ ਹੁਣ ਜਿਹੜੀ ਹੈ ਕਿ ਸਥਿਤੀ ਬਿਲਕੁਲ ਸ਼ਾਂਤਮਈ ਵੀ ਹੈ ਕਿ ਹੈ ਔਰ ਕੰਡੂਸਿਵ ਵੀ ਹੈ ਕਿ ਹੈ ਕਿ ਐਸੀ ਇਹ ਚੋਣਾ ਕਰਾ ਲਈਏ ਇਸ ਲਈ ਅਸੀਂ 온 ਸਾਰੀ ਪ੍ਰਬੰਧ ਵਗੈਰਾ ਕਰ ਦਿੱਤੇ ਹੈਗੇ ਔਰ ਇਹ ਚੋਣਾ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਮੈਂ ਥੋੜੀ ਬ੍ਰੀਫਲੀ ਦੇਦਾ ਹਾਂਗਾ ਤੁਹਾਡੇ ਜਿਹੜੇ ਕੋਈ ਪ੍ਰਸ਼ਨ-ਪ੍ਰਸ਼ਨ ਹੋਣਗੇ ਜਾਂ ਕੋਈ ਹੋਰ ਵੀ ਕੋਈ ਸਵਾਲ ਹੋਣਗੇ ਉਹ ਤੁਸੀਂ ਕਾਈਂਡਲੀ ਜੇ ਵੇਟ ਕਰ ਸਕਦੇ ਹੋ ਤਾਂ ਵੇਟ ਕਰ ਲਓ ਜੇ ਜ਼ਰੂਰੀ ਆ ਸਮਝਦੇ ਹੋ ਤਾਂ ਆਈ ਹੈਵ ਨੋ ਆਬਜੈਕਸ਼ਨ ਤੁਸੀਂ ਪੀਚਪੀ ਪੁੱਛ ਸਕਦੇ ਹੋ ਸਭ ਤੋਂ ਪਹਿਲੇ ਇਹ ਆ ਕਿ ਅਸੀਂ ਜਿਹੜੀ ਹੈ ਕਿ ਇਹ ਅ ਇਹਦੀ ਸਾਰੇ ਜਿਹੜੇ ਮੁਕੰਮਲ ਪ੍ਰਬੰਧ ਜਿਹੜੇ ਹੈਗੇ ਡੀਸੀਜ਼ ਵੱਲੋਂ ਕਰਨੇ ਹੁੰਦੇ ਆ ਜਿਵੇਂ ਰਿਜ਼ਰਵੇਸ਼ਨ ਦੀ ਸੂਚੀਆਂ ਹੈਗੀਆਂ ਪੰਚਾਇਤ ਸਮਿਤੀ ਜ਼ਿਲ੍ਹਾ ਪਰਿਸ਼ਦ ਦੇ ਜਿਹੜੇ-ਜਿਹੜੇ ਜ਼ੋਨਸ ਹੈਗੇ ਉਹਨਾਂ ਨੂੰ ਕਿਸ ਤਰ੍ਹਾਂ ਰਿਜ਼ਰਵ ਕਰਨਾ ਹੈ ਉਹਦਾ ਜਿਹੜੀ ਜਗ੍ਹਾ ਅ ਲਿਸਟਾਂ ਤਿਆਰ ਹੋ ਗਈਆਂ ਨੋਟੀਫਾਈ ਹੋ ਚੁੱਕੀਆਂ ਹਨ ਇਹ ਸਾਰੀਆਂ ਜਿਹੜੀਆਂ ਡਿਸਟ੍ਰਿਕਟ ਵੈਬਸਾਈਟਸ ਤੇ ਪ੍ਰਾਪਤ ਹੋ ਜਾਣਗੀਆਂ ਤੁਹਾਨੂੰ ਅੱਜ ਦੀ ਡੇਟ ਵਿੱਚ ਜਿਤ ਤੱਕ ਸਾਡੀ ਇਨਫੋਰਮੇਸ਼ਨ ਹੈ ਕਿ ਸਾਰਿਆਂ ਨੇ ਆਪਣੇ ਨੋਟੀਫਿਕੇਸ਼ਨ ਜਾਰੀ ਕਰ ਦਿੱਤੇ ਹੈਗੇ ਸੋ ਇਸ ਲਈ ਉਹਦੇ ਕੋਈ ਪ੍ਰੋਬਲਮ ਨਹੀਂ ਹੈ ਰਿਜ਼ਰਵੇਸ਼ਨ ਜਿਵੇਂ ਤੁਹਾਨੂੰ ਪਤਾ ਹੈ ਕਿ ਸੀਟਾਂ ਵਾਸਤੇ 50% ਸੀਟਸ ਓਵਰঅল ਔਰ ਔਮਨ ਵਾਸਤੇ ਰਿਜ਼ਰਵ ਕੀਤੀਆਂ ਹੋਈਆਂ ਸੋ ਉਹਦਾ ਸਾਰੇ ਜਿੰਨੇ ਵੀ ਕਾਨੂੰਨ ਦੇ ਮੁਤਾਬਕ ਰਿਜ਼ਰਵੇਸ਼ਨ ਦਾ ਪ੍ਰਬੰਧ ਹੁੰਦਾ ਹੈਗਾ ਜਾਂ ਜਿਹਨਾਂ ਦੀ ਲੋੜ ਹੈਗੀ ਉਹ ਸਾਰਾ ਕੁਝ ਕਮਿਸ਼ਨ ਵੱਲੋਂ ਇਨਸ਼ੋਰ ਕੀਤਾ ਗਿਆ ਹੈਗਾ ਵੋਟਰ ਲਿਸਟ ਵੀ ਜਿਹੜੀਆਂ ਹੈਗੀਆਂ ਉਹ ਵੀ ਅਸੀਂ ਰੀਸੈਂਟਲੀ ਹੀ ਅਪਡੇਟ ਕੀਤੀਆਂ ਹੈਗੀਆਂ ਸਾਰੇ ಗ್ರಾಮ ਪੰਚਾਇਤਸ ਵਗੈਰਾ ਵਿੱਚ ਜਿਵੇਂ ਤੁਹਾਨੂੰ ਪਤਾ ਹੈ ਕਿ ਕੁਝ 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 ਸਮਾਂ ਪਹਿਲੇ ਆਪਣੇ ਪਿੰਡੋ ਵਿਕਾਸ ਤੇ ਪੰਚਾਇਤ ਵਿਭਾਗ ਨੇ ਕੁਝ ਕੁਝ ਰੀਆਰਗੇਨਾਈਜੇਸ਼ਨ ਦੇ ਵੀ ਆਰਡਰ ਕੱਢੇ ਸੀਗੇ ਤੇ ਉਹਦੇ ਮੁਤਾਬਿਕ ਜਿਹੜੇ ਹੈਗੇ ਆ ਨੋਟੀਫਿਕੇਸ਼ਨਸ ਨਵੀਆਂ ਜ਼ਿਲ੍ਹਾ ਵਾਈਜ਼ ਜਾਰੀ ਹੋ ਚੁੱਕੀਆਂ ਹਨ ਅਤੇ ਉਹਨਾਂ ਦੀ ਜਿਹੜੀ ਵੋਟਰ ਸੂਚੀ ਹੈ ਉਹ ਵੀ ਲੇਟੈਸਟ ਅਸੀਂ ਅਪਡੇਟ ਕਰ ਦਿੱਤੀ ਹੈਗੀ ਹੈ ਤੇ ਉਹ ਵੋਟਰ ਲਿਸਟ ਜਿਹੜੀ ਹੈਗੀ ਆ ਉਹ ਵੀ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਵੈਬਸਾਈਟ ਦੇ ਜ਼ਰੀਏ ਮਤਲਬ ਸਾਡੀ ਵੈਬਸਾਈਟ ਵਿੱਚ ਲਿੰਕ ਹੈਗਾ ਸਾਰੇ ਡਿਸਟ੍ਰਿਕਟਸ ਨੂੰ ਸੋ ਉਸ ਉਸ ਵੈਬਸਾਈਟ ਤੇ ਲਿੰਕ ਰਾਈ ਤੁਸੀਂ ਚਾਹੇ ਡਿਸਟ੍ਰਿਕਟ ਤੇ ਚਲੇ ਜਾਓ ਚਾਹੇ ਤੁਸੀਂ ਸਾਡੀ ਵੈਬਸਾਈਟ ਤੇ ਚਲੇ ਜਾਓ ਉਹ ਲਿੰਕ ਤੁਹਾਨੂੰ ਮਿਲ ਜਾਏਗਾ ਔਰ ਵੋਟਰ ਸੂਚੀਆਂ ਵੀ ਤੁਹਾਨੂੰ ਪ੍ਰਾਪਤ ਹੋ ਜਾਣਗੀਆਂ ਉੱਥੇ ਸੋ ਅਸੀਂ ਚੈੱਕ ਕੀਤਾ ਹੈਗਾ ਕਿ ਮਤਲਬ ਸਾਰੇ ਜ਼ਿਲ੍ਹਿਆਂ ਨੇ ਵੋਟਰ ਸੂਚੀ ਆਪਣੀ ਲਾਤੀ ਹੈਗੀ ਤੇ ਉਹ ਤੁਹਾਨੂੰ ਐਡਵਾਂਸ ਵਿੱਚ ਮਿਲ ਜਾਣਗੀਆਂ ਇਸ ਵਾਰ ਜਿਹੜਾ ਹੈਗਾ ਵੋਟਿੰਗ that will be done through use of ballot paper ਮਤਲਬ ਹੀਲ ਯੂਜ਼ ਬੈਲੇਟ ਬਾਕਸਸ ਫॉर ਥੀਸ ਪੰਚਾਇਤ ਸਮਿਤੀ ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨਸ ਇਤ ਕਾਰਨ ਸਿਰਫ ਇਹੀ ਹੈ ਕਿ ਤਕਰੀਬਨ 90000 ਤੋਂ ਜ਼ਿਆਦਾ ਪੋਲਿੰਗ ਬੂਥਸ ਹੈਗੇ ਆਂ ਔਰ ਹਰ ਇੱਕ ਪੋਲਿੰਗ ਬੂਥ ਵਿੱਚ ਜਿਲਾ ਪਰਿਸ਼ਦ ਦੀ ਚੋਣ ਲਈ ਡੱਬਾ ਬੋਲ ਪੈਰਲਟ ਬਾਕਸ ਰੱਖਿਆ ਜਾਵੇਗਾ ਨਾਲ ਪੰਚਾਇਤ ਸਮਿਤੀ ਵਾਸਤੇ ਵੀ ਰੱਖਿਆ ਜਾਵੇ ਤਾਂ ਕਿ ਇੱਕ ਵੋਟਰ ਜਦੋਂ ਆਏਗਾ ਉਥੇ ਜਦੋਂ ਦੀ ਵੋਟਰ ਸੂਚੀ ਵਿੱਚ ਹਾਜ਼ਰੀ ਹੁੰਦੀ ਹੈ ਤਾਂ ਉਹ ਨੂੰ ਦੋ ਬੈਲਟ ਪੇਪਰ ਦਿੱਤੇ ਜਾਣਗੇ ਸੋ EVMs ਜਿਹੜੇ ਹੈਗੇ ਆ ਉਹ ਤੁਹਾਨੂੰ ਪਤਾ ਹੀ ਹੈ ਉਹ ਤਾਂ ਸਿਰਫ ਇੱਕ ਕੈਂਡੀਡੇਟ ਵਾਸਤੇ ਯੂਜ਼ ਹੁੰਦੇ ਆ ਸੋ ਇਸ ਲਈ ਦੋ ਦੋ EVMs ਤਕਰੀਬਨ ਸਾਨੂੰ 40000 ਚਾਹੀਦੇ ਆ ਇੰਨਿਆ ਸਾਡੇ ਕੋਲ ਪ੍ਰਾਪਤ ਨਹੀਂ ਪ੍ਰਾਪਤ ਹੈ ਔਰ ਨਾ ਹੀ ਪ੍ਰਾਪਤ ਹੋਣ ਦੀ ਕੋਈ ਸੰਭਾਵਨਾ ਜਲਦੀ ਹੈਗੀ ਹੈ ਕਿਉਂਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਜਿਹੜੇ EVMs ਯੂਜ਼ ਕਰ ਰਹਾ ਇਸ ਟਾਈਮ ਤੇ ਉਹ ਹੈਗੇ ਲੇਟੈਸਟ M3 ਮਾਡਲਸ ਉਹ ਉਹ ਕਿਸੇ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਨਹੀਂ ਦਿੰਦੇ ਹੈਗੇ ਉਹਨਾਂ ਦੀ ਆਪਣੀ ਸਿਕਿਉਰਿਟੀ ਰੀਜ਼ਨਸ ਕਰਕੇ ਤੇ ਜਿਹੜੇ ਪੁਰਾਣੇ ਹੈਗੇ ਉਹ ਵੀ ਹੌਲੀ ਹੌਲੀ ਫੇਸ ਆਊਟ ਹੋ ਰਹੇ ਹੈਗੇ ਸੋ ਇਨੀ ਤਾਦਾਦ ਵਿੱਚ ਹੋ ਨਹੀਂ ਸਕਦਾ ਬਟ ਅਸੀਂ ਜਿਸ ਤਰ੍ਹਾਂ ਸਿਸਟਮ ਹੈਗਾ ਬੈਲਟ ਪੇਪਰ ਦੇ ਰਾਹੀਂ ਅਸੀਂ ਜਿਹੜੀ ਚੋਣ ਕਰਾਵਾਂਗੇ ਹਰ ਇੱਕ ਜ਼ਿਲ੍ਹੇ ਵਿੱਚ ਇੱਕ ਜ਼ਿਲ੍ਹਾ ਪ੍ਰੇਸ਼ਦ ਹੋਵੇਗਾ ਹੈਗਾ ਅਤੇ ਉਸ ਜ਼ਿਲ੍ਹਾ ਪ੍ਰੇਸ਼ਦ ਵਿੱਚ ਇਸ ਟਾਈਮ ਤੇ ਐਸ ਪਰ ਦੀ ਨੋਰਮਸ ਜਿਹੜੇ ਹੈਗੇ ਕਿਉਂਕਿ ਜ਼ਿਲ੍ਹਾ ਪ੍ਰੇਸ਼ਦ ਵਿੱਚ 10 ਤੋਂ 25 ਤੱਕ ਜ਼ੋਨਸ ਹੋ ਸਕਦੇ ਆ ਇੱਕ ਕ੍ਰਾਈਟੇਰੀਆ ਜਿਹੜਾ ਹੈਗਾ ਲਾਅ ਵਿੱਚ ਲੱਗਿਆ ਹੋਇਆ ਤੇ ਕੁੱਲ ਮਿਲਾ ਕੇ ਜ਼ਿਲ੍ਹਾ ਪ੍ਰੇਸ਼ਦ ਵਿੱਚ ਇਸ ਟਾਈਮ ਤੇ 357 ਜ਼ੋਨ ਬੰਦੇ ਹੈਗੇ ਸੋ ਜ਼ਿਲ੍ਹਾ ਪ੍ਰੇਸ਼ਦ ਵਾਸਤੇ ਪੂਰੇ ਜ਼ਿਲ੍ਹਿਆਂ ਵਿੱਚ 357 ਆਲਟੀਮੇਟਲੀ ਮੈਂਬਰ ਚੁਣੇ ਜਾਣਗੇ ਅਤੇ ਇਸੇ ਤਰ੍ਹਾਂ ਪੰਚਾਇਤ ਸਮਿਤੀ ਜਿਹੜੀ ਹੈਗੀ ਹੈ ਦੇ ਆ 154 154 ਪੰਚਾਇਤ ਸമിതിਸ ਹੈਗੇ ਹਨ ਉਹਨਾਂ ਵਿੱਚ ਉਹ ਪੰਚਾਇਤ ਸമിതി 15 ਤੋਂ ਲੈ ਕੇ 25 ਤੱਕ 15 ਤੋਂ ਲੈ ਕੇ 25 ਤੱਕ ਜ਼ੋਨਸ ਬਣ ਸਕਦੇ ਹੈ ਤਾਂ ਉਹ ਉਸ ਮੁਤਾਬਕ ਪਾਪੂਲੇਸ਼ਨ ਦੇ ਮੁਤਾਬਕ ਕੁੱਲ 2863 ਜ਼ੋਨਸ ਹੈਗੇ ਹੈ ਪੰਚਾਇਤ ਸമിതി ਵਾਸਤੇ ਸੋ ਮੀਨਸ ਇਚਰੀ ਜ਼ੋਨ ਵਿੱਚ ਨੇਚਰਲੀ ਅਲਟੀਮੇਟਲੀ ਇੱਕ ਮੈਂਬਰ ਹੀ ਚੁਣਿਆ ਜਾਵੇਗਾ ਸੋ ਉਸ ਹਿਸਾਬ ਨਾਲ ਇਹ ਜਿਹੜੀ ਪੰਚਾਇਤ ਸമിതി ਵੀ ਬਣਨਗੇ ਤੇ ਜ਼ਿਲ੍ਹਾ ਪ੍ਰੀਸ਼ਦ ਵਗੈਰਾ ਵੀ ਬਣਨਗੇ ਪੋਲਿੰਗ ਬੂਥ ਜਿਹੜੇ ਹੈਗੇ ਆ ਉਹ ਲੇਟੈਸਟ ਫਿਗਰ ਜਿਹੜੀ ਡੀਸੀਸ ਤੋਂ ਪ੍ਰਾਪਤ ਹੋਈ ਹੈ 19181 ਪੋਲਿੰਗ ਬੂਥਸ ਹੈਗੇ ਸੋ ਇਹਨਾਂ ਦਾ ਪ੍ਰਬੰਧ ਜਿਹੜਾ ਹੈਗਾ ਕਮਿਸ਼ਨ ਵੱਲੋਂ ਕੀਤਾ ਗਿਆ ਹੈਗਾ ਸਾਰਿਆਂ ਤੇ ਪੋਲਿੰਗ ਸਟਾਫ ਐਂਡ ਸਿਕਿਉਰਿਟੀ ਪ੍ਰਬੰਧ ਵਗੈਰਾ ਜਿੰਨੇ ਵੀ ਇਕਵਿਪਮੈਂਟਸ ਔਰ ਮਟੀਰੀਅਲ ਇਲੈਕਸ਼ਨ ਮਟੀਰੀਅਲ ਚਾਹੀਦਾ ਹੈਗਾ ਉਹ ਸਾਰਾ ਉਹਨਾਂ ਨੂੰ ਮੁਹैया ਕਰਵਾ ਦਿੱਤਾ ਗਿਆ ਹੈਗਾ ਵੋਟਰਾਂ ਦੀ ਗਿਣਤੀ ਜਿਹੜੀ ਹੈ ਪੰਜਾਬ ਵਿੱਚ ਰੂਰਲ ਏਰੀਆਜ਼ ਵਿੱਚ ਜੋ ਜ਼ਿਲ੍ਹਾ ਪ੍ਰਸ਼ਦ ਔਰ ਇਤਨਾ ਸੰਬੰਧਿਤ ਹੈਗੇ ਉਹ ਇਸ ਟਾਈਮ ਤੇ ਹੈਗੀ ਹੈ 1 ਕਰੋੜ 36 ਲੱਖ 4650 ਸੋ ਇਹ ਹੈਗੀ ਹੈ ਤੁਹਾਡੀ ਵੋਟਰ ਸੂਚੀ ਦੇ ਸਟੈਟਿਸਟਿਕਲ ਡਾਟਾ ਦੇ ਬਾਰੇ ਜਿਹੜਾ ਮੇਲ ਫੀਮੇਲਸ ਜਿਹੜਾ ਬਾਇਓਫਿਕੇਸ਼ਨ ਹੈ ਤੁਹਾਨੂੰ ਅਸੀਂ ਬੜੇ ਡਿਟੇਲਡ ਪ੍ਰੈਸ ਨੋਟ ਇਸ ਤੋਂ ਬਾਅਦ ਦੇਵਾਂਗੇ ਤੋਂ ਉਸ ਉਸ ਵਿੱਚ ਸਾਰੀ ਡਿਟੇਲ ਜਿਹੜੀਆਂ ਉਹ ਹੈਗੀਆਂ ਅ اچھا ਹੁਣ ਜਿਹੜਾ ਕਈ ਵਾਰ ਹੁਣ ਕੈਂਡੀਡੇਟ ਦੇ ਬਾਰੇ ਹੁੰਦਾ ਕਿ ਕੈਂਡੀਡੇਟ ਇੱਕ ਸਵਾਲ ਉਠਾਇਆ ਸੀਗਾ ਕਿ ਜ਼ਿਲ੍ਹਾ ਪਰਿਸ਼ਦ ਜਾਂ ਪੰਚਾਇਤ ਸਭਿਤੀ ਵਾਸਤੇ ਜਿਹੜਾ ਕੈਂਡੀਡੇਟ ਖੜਾ ਹੁੰਦਾ ਉਹ ਉਹ ਪੰਚਾਇਤ ਸਭਿਤੀ ਦਾ ਹੋਣਾ ਚਾਹੀਦਾ ਹੈ ਕਿ ਉਹ ਜ਼ੋਨ ਦਾ ਹੋਣਾ ਚਾਹੀਦਾ ਹੈ ਟੂ ਬੀ ਸਟੈਂਡ ਫੋਰ ਅ ਪਰਟਿਕੂਲਰ ਜ਼ੋਨ ਸੋ ਲਾਅ ਇਜ਼ ਵੈਰੀ ਕਲੀਅਰ ਜਿਹੜਾ ਕੈਂਡੀਡੇਟ ਹੈਗਾ ਇੱਕ ਤਾਂ ਉਹਨੂੰ ਘੱਟੋ ਘੱਟ 21 ਸਾਲ ਦਾ ਹੋਣਾ ਚਾਹੀਦਾ ਹੈ ਦੈਟ ਇਜ਼ ਨੰਬਰ 1 ਫਿਰ ਜੇਕਰ ਉਹ ਜ਼ਿਲ੍ਹਾ ਪਰਿਸ਼ਦ ਜਾਂ ਪੰਚਾਇਤ ਸമിതി ਵਾਸਤੇ ਖੜਾ ਆ ਤਾਂ ਉਹ ਕਿਸੇ ਜ਼ੋਨ ਵਿੱਚ ਖੜਾ ਹੋਏਗਾ ਉਹ ਜ਼ੋਨ ਜਿਹੜਾ ਹੈਗਾ ਉਹਨੂੰ ਅਸੀਂ ਕੰਸਟੀਟੂਐਂਸੀ ਮੰਨਦੇ ਹਾਂ ਸੋ ਹੀ ਹੈਜ਼ ਟੂ ਬੀ ਅ ਇਲੈਕਟਰ ਆਫ ਦੈਟ ਪਾਰਟਿਕੂਲਰ ਜ਼ੋਨ ਫੋਰ ਵਿਚ ਹੀ ਇੰਟੈਂਡਸ ਟੂ ਸਟੈਂਡ ਐਜ਼ ਅ ਮੈਂਬਰ ਸਿਮਿਲਰਲੀ ਇਸ ਵਿੱਚ ਜਿਹੜਾ ਪ੍ਰੋਪੋਜ਼ਰ ਹੈ ਕਿਉਂਕਿ ਨੋਮੀਨੇਸ਼ਨ ਫਾਰਮ ਬੇਸਿਕਲੀ ਪ੍ਰੋਪੋਜ਼ਰ ਹੀ ਪੇਸ਼ ਕਰਦਾ ਹੈਗਾ ਐਕਸੈਪਟੈਂਸ ਜਿਹੜੀ ਹੈਗੀ ਆ ਉਹ ਕੈਂਡੀਡੇਟ ਦੀ ਹੁੰਦੀ ਆ ਸੋ ਪ੍ਰੋਪੋਜ਼ਰ অর ਸੈਕੰਡਰ ਇਜ਼ ਇਸ ਵਿੱਚ ਪ੍ਰੋਪੋਜ਼ਰ অর ਸੈਕੰਡਰ ਦੋਨੋਂ ਹੁੰਦੇ ਆ ਇਹ ਦੋਨੋਂ ਵੀ ਉਸੀ ਜ਼ੋਨ ਦੇ ਹੋਣੇ ਚਾਹੀਦੇ ਹੈਗੇ ਸੋ ਦੈਟਸ ਵਨ ਥਿੰਗ ਵਿਚ ਆਈ ਥੋਟ ਆਈ ਸ਼ੁੱਡ ਕਲੈਰੀਫਾਈ ਥਰੂ ਯੋਰਸੈਲਫ ਟੂ ਦੀ ਜਨਰਲ ਪਬਲਿਕ ਆਲਸੋ ਸੋ ਕੈਂਡੀਡੇਟ ਨੇ ਕਿਹੜੇ-ਕਿਹੜੇ ਫਾਰਮਸ ਨਾਲ ਜਮਾ ਕਰਾਣੇ ਹੈਗੇ ਇਹ ਵੀ ਬਹੁਤ ਜ਼ਰੂਰੀ ਹੈ ਦੱਸਣਾ অর ਲੋਕਾਂ ਨੂੰ ਪਤਾ ਹੋਣਾ ਇੱਕ ਤਾਂ ਨੋਮੀਨੇਸ਼ਨ ਫਾਰਮ ਜਿਹਨੂੰ ਫਾਰਮ 4 ਅਸੀਂ ਕਹਿੰਦੇ ਹੈਗੇ ਇੱਕ ਨਾਮੀਨੇਸ਼ਨ ਫਾਰਮ ਹੈਗਾ ਉਹ ਵੀ ਡਿਟੇਲਡ ਵਿੱਚ ਹੈਗਾ ਉਸ ਪ੍ਰਪੋਜ਼ਰ ਸੈਕੰਡਰ ਐਕਸੈਪਟਿੰਗ ਫਿਰ ਟਰਨਿੰਗ ਅਫਸਰ ਕਿ ਮੈਂ ਇਹਨੂੰ ਚੈੱਕ ਕਰ ਲਿਆ ਹੈਗਾ ਠੀਕ ਪਾਇਆ ਗਿਆ ਫਲਾਣਾ ਉਹ ਸਾਰਾ ਉਸ ਫਾਰਮ ਵਿੱਚ ਹੈਗਾ ਉਸ ਫਾਰਮ ਦੇ ਨਾਲ ਇੱਕ ਹਰੇਕ ਨੂੰ ਫੀਸ ਵੀ ਦੇਣੀ ਪੈਂਦੀ ਹੈ ਕਿ ਇਹ ਜੋ ਸਟੈਂਡਰਡ ਫੀਸ ਸਾਡੀ ਹੈਗੀ ਹੈ ਜ਼ਿਲ੍ਹਾ ਪ੍ਰੇਸ਼ਦ ਦੇ ਨਾਲ ਸਿਰਫ 400 ਰੁਪਏ ਫੀਸ ਹੈਗੀ ਹੈ ਨਾਮੀਨੇਸ਼ਨ ਫੀਸ ਸੋ ਬੇਸਿਕਲੀ ਵਟ ਮੈਂ ਕੀ ਕਹਿਣਾ ਚਾਹੁੰਦਾ ਕਿ ਜੇਕਰ ਕੋਈ ਉਸ ਤੋਂ ਜ਼ਿਆਦਾ ਮੰਗਦਾ ਹੈ ਤਾਂ ਮੈਨੂੰ ਦੱਸ ਦਿਓ so 400 rupees the nomination form matlab fees to be given with the nomination form for zila parishad 200 rupees hai ki sirf panchayat samiti waste jada koi candidate khada hunda je kar sc ya bc hai to ode vich ida 50 50 percent ho jayega so basically is tarah hoega is te naal bada zaruri hai ki candidate ek self declaration form jenu assi ek matlab pehle jab municipal the us time te affidavit hunda si te ede vich ek self declaration form on the same lines ਇਸ ਸੈਲਫ ਡੈਕਲੇਰੇਸ਼ਨ ਫਾਰਮ ਬੜਾ ਇੰਪੋਰਟੈਂਟ ਹੈਗਾ ਇਹ ਇਹ ਇਸ ਲਈ ਹੈਗਾ ਕਿਉਂਕਿ ਇਹ ਜਿਹੜੀ ਹੈ ਇਹਦੇ ਵਿੱਚ ਹੀ ਵਿਲ ਹਵ ਟੂ ਗਿਵ ਕਿ ਉਹਦੇ ਐਸੈਟਸ ਲਾਇਬਿਲਟੀਜ਼ ਕਿੰਨੇ ਹੈਗੇ ਆ ਉਹਦੇ ਖਿਲਾਫ ਕੋਈ ਕੋਰਟ ਕੇਸਿਸ ਪੈਂਡਿੰਗ ਹੈਗੇ ਆ ਕਿ ਨਹੀਂ ਇਹ ਸਾਰੀ ਡਿਟੇਲਸ ਉਹਦੇ ਵਿੱਚ ਹੋਣਗੀਆਂ ਸੋ ਉਹ ਸਾਰੇ ਭਰ ਕੇ ਉਹ ਵੀ ਨਾਲ ਨਾਮੀਨੇਸ਼ਨ ਫਾਰਮ ਦੇ ਨਾਲ ਭਰ ਕੇ ਦੇਵੇਗਾ ਔਰ ਇਸ ਤੋਂ ਇਲਾਵਾ ਨੇਚਰਲੀ ਜੇਕਰ ਐਸਪੀਸੀ ਦਾ ਹੈ ਤਾਂ ਇੱਕ ਐਸਪੀਸੀ ਦਾ ਸਰਟੀਫਿਕੇਟ ਵੀ ਹੋਏਗਾ ਔਰ ਹੋਣ ਇੱਕ ਗੱਲ ਬੜੀ ਜ਼ਰੂਰੀ ਹੈ ਜਿਹੜੀ ਪੰਚਾਇਤ ਗ੍ਰਾਮ ਪੰਚਾਇਤ ਇਲੈਕਸ਼ਨ ਵਿੱਚ ਨਹੀਂ ਸੀ ਔਰ ਇਹ ਕਿ ਕਿ ਕੋਈ ਵੀ ਕੈਂਡੀਡੇਟ ਇੰਡੀਪੈਂਡੈਂਟ ਵੀ ਖੜਾ ਹੋ ਸਕਦਾ ਹੈ ਔਰ ਉਹ ਕਿਸੇ ਪੋਲੀਟੀਕਲ ਪਾਰਟੀ ਦੇ ਬੇਸਿਸ ਜਾਂ ਸਪਾਂਸਰਸ਼ਿਪ ਨਾਲ ਵੀ ਖੜਾ ਹੋ ਸਕਦਾ ਹੈ ਸੋ ਜਿਵੇਂ ਤੁਹਾਨੂੰ ਪਤਾ ਹੈ ਕਿ 6 ਨੈਸ਼ਨਲ ਪਾਰਟੀਆਂ ਹੈਗੀਆਂ ਜਿਹੜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਆਡਿਕੋਸ਼ਿਤ ਕੀਤੀਆਂ ਹੋਈਆਂ ਨੈਚਰਲੀ ਉਹਦੇ ਨੈਸ਼ਨਲ ਕਾਂਗਰਸ ਹੈ ਬੀਜੇਪੀ ਹੈ ਆਪ ਵੀ ਹੈ ਸੋ देयर आर 6 ਆਫ ਦੋਸ ਇੱਕ ਸਟੇਟ ਪਾਰਟੀ ਹੈਗੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈਗੀ ਹੈ ਠੀਕ ਹੈ ਜੀ ਐਂਡ ਅਪਾਰਟ ਫਰਮ ਦਿਸ ਦੀ ਇੰਡੀਪੈਂਡੈਂਟਸ ਕੈਨ ਆਲਸੋ ਸਟੈਂਡ but if you if you are standing on behalf of a political party then along with the nomination form and the self declaration form the candidate has to has to submit a sponsorship form from the authorized signatory of the party so ode waste asi separately ha tonu mai ode bare detail vich jaan di shayad ini load nahi hagi o jadi sponsorship form huga o political parties nu asi dewange already asi around in fact mohyak karwa deta hai ਕਿ ਤੁਸੀਂ ਆਪਣੇ ਜਿਹੜੇ ਪ੍ਰੈਜ਼ੀਡੈਂਟ ਜਾਂ ਸੈਕਟਰੀ ਆਫ ਦੀ ਪੋਲੀਟੀਕਲ ਪਾਰਟੀ ਆ ਉਸ ਤੋਂ ਤੁਸੀਂ ਪੰਜਾਬ ਵਾਸੇ ਜਿਹੜੇ ਅਥੋਰਾਈਜ਼ਡ ਅ ਜੋ ਵੀ ਮਤਲਬ ਅਥੋਰਾਈਜ਼ ਪਰਸਨ ਹੈਗੇ ਆ ਉਹ ਦੀ ਸਪਾਂਸਰਸ਼ਿਪ ਹੋ ਕੇ ਇਹ ਅਥੋਰਾਈਜ਼ਡ ਪਰਸਨ ਅਗੇ ਕੈਂਡੀਡੇਟਸ ਨੂੰ ਆਪਣੇ ਸਿਗਨੇਚਰਸ ਦੇ ਦੇਟ ਸੋ ਹਰੇ ਕੈਂਡੀਡੇਟ ਜਿਹੜਾ ਪੋਲੀਟੀਕਲ ਪਾਰਟੀ ਤੋਂ ਖੜਾ ਹੈ ਉਹ ਆਪਣਾ ਸਪਾਂਸਰਸ਼ਿਪ ਫਾਰਮ ਆ ਪੋਲੀਟੀਕਲ ਪਾਰਟੀ ਜੇਕਰ ਉਹ ਪੋਲੀਟੀਕਲ ਪਾਰਟੀ ਤੋਂ ਖੜਾ ਹੈ ਤਾਂ ਉਹ ਨਾਲ ਦੇਵੇਗਾ ਸੋ ਉਹ ਰਿਟਰਨਿੰਗ ਆਫੀਸਰਸ ਨੂੰ ਇਸ ਤਰ੍ਹਾਂ ਦੀ ਹਦਾਇਤਾਂ ਹੈਗੀ ਹੈ ਨਾ ਦੇਣ ਦੀ ਸੂਰਤ ਵਿੱਚ ਸਨੈਚਲੀ ਫਿਰ ਉਹਨੂੰ ਇੰਡੀਪੈਂਡੈਂਟ ਹੀ ਮੰਨਿਆ ਜਾਵੇਗਾ ਇਸ ਤੋਂ ਲਾਪਰ ਥੋੜਾ ਜਿਹਾ ਵੈਸੀ ਦੱਸਾਂਗਾ ਕਿਉਂਕਿ ਬੜੀ ਦੇਰ ਤੋਂ ਇਹ ਚੱਲ ਰਹੀ ਸੀ ਕਿ ਸਿਰਫ ਅਮੀਰ ਬੰਦੇ ਜਿਹੜੇ ਹੈਗੇ ਆ ਉਹ ਇਲੈਕਸ਼ਨਸ ਲੜਦੇ ਹੈਗੇ ਆ ਬਟ ਇਹਦੇ ਚ ਅਸੀਂ ਐਕਸਪੈਂਡਿਚਰ ਲਿਮਿਟਸ ਵੀ ਰੱਖੀਆਂ ਹੋਈਆਂ ਹੈਗੀਆਂ ਇਸ ਨੋਟੀਫਿਕੇਸ਼ਨ ਅਸੀਂ ਜਾਰੀ ਕੀਤੀ ਹੋਈ ਹੈ ਸੋ ਜ਼ਿਲ੍ਹਾ ਪ੍ਰੇਸ਼ਦ ਵਾਸਤੇ ਐਕਸਪੈਂਡਿਚਰ ਲਿਮਿਟ ਹੈ 2,55,000 ਤੇ ਪੰਚਾਇਤ ਸਮਿਤੀ ਵਾਸਤੇ ਹੈ 1,10,000 ਦਿਸ ਇਜ਼ ਦੀ ਐਕਸਪੈਂਡਿਚਰ ਲਿਮਿਟਸ ਵਿਚ ਵੀ ਹੈਵ ਪੁਟ ਇਨ ਪਲੇਸ ਪੋਲਿੰਗ ਪਰਸਨਲ ਜਿਵੇਂ ਸਾ ਮੈਂ ਤੁਹਾਨੂੰ ਕਹਿਆ ਸੀ ਸਾਰਿਆਂ ਦੀ ਸਾਰੇ ਪੋਲਿੰਗ ਪਰਸਨਲ ਇਨ ਪਲੇਸ ਹੈਗੇ ਆ ਇਹ ਸਾਰਾ ਕੰਮ ਜਿਹੜਾ ਡੀਸੀ ਲੈਵਲ ਤੇ ਦੇਖਿਆ ਜਾਂਦਾ ਹੈਗਾ ਤਕਰੀਬਨ ਇੱਕ ਪੋਲਿੰਗ ਸਟੇਸ਼ਨ ਤੇ ਇੱਕ ਪ੍ਰੈਜ਼ਾਈਡਿੰਗ ਆਫਸਰ ਵੀ ਹੋਏਗਾ ਤਕਰੀਬਨ ਚਾਰ ਪੋਲਿੰਗ ਆਫਸਰ ਹੁੰਦੇ ਆ ਸੋ ਕੁੱਲ ਮਿਲਾ ਕੇ 96000 ਪੋਲਿੰਗ ਪਰਸਨਲ ਵੱਖਰੇ ਵੱਖਰੇ ਡਿਪਾਰਟਮੈਂਟਸ ਦੇ ਇਲੈਕਸ਼ਨ ਡਿਊਟੀ ਤੇ ਲੱਗਣਗੇ ਪੁਲਿਸ ਨਾਲ ਵੀ ਮੇਰੀ ਪਿੱਛੇ ਹੋਣੇ ਹੋਣੇ ਜਹੀ ਵਿੱਚ ਰੀਵਿਊ ਮੀਟਿੰਗ ਕੀਤੀ ਗਈ ਹੈ ਕਿ ਉਹਨਾਂ ਵੱਲੋਂ ਕੀ ਕੀ ਪ੍ਰਬੰਧ ਕੀਤੇ ਜਾਣੇ ਹੈਗੇ ਆ ਔਰ ਕੀ ਕੀ ਕੀਤੇ ਜਾਣਗੇ ਸੋ ਪੁਲਿਸ ਦੇ ਤਕਰੀਬਨ 50000 ਜੋ ਮੈਂ ਫਿਗਰ ਕੱਢੀ ਹੈ 50000 ਪਰਸਨਲ ਪੁਲਿਸ ਦੇ ਵੀ ਸਪੈਸ਼ਲੀ ਡਿਊਟੀ ਤੇ ਲੱਗਣਗੇ ਇਹਦੇ ਵਿੱਚ ਮੋਬਿਲਾਈਜੇਸ਼ਨ ਆਫ ਪੁਲਿਸ ਜਿਹੜੀ ਹੈਗੀ ਹੈ 75% ਆਫ ਦੀ ਪੁਲਿਸ which is present in the like in the districts and uh, commissionerate levels ਦੇ ਉਹ ਉਹ ਆਪਣਾ ਮੋਬਿਲਾਈਜ਼ ਹੋਏਗੀ ਇਹਦੇ ਵਾਸਤੇ ਔਰ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਹੈਗੇ ਸਪੈਸ਼ਲ ਟਾਸਕ ਫੋਰਸ ਹੈਗੇ ਆਰਮ ਆਰਮ ਪੁਲਿਸ ਫੋਰਸ ਹੈਗੀ ਹੈ ਜੀ ਆਰ ਪੀ ਵਗੈਰਾ ਦੇ ਉਹਨਾਂ ਦੇ ਵੀ ਬੰਦੇ ਜਿਹੜੇ ਹੈਗੇ ਉਹ ਲਗਾਏ ਜਾਣਗੇ ਸੋ ਜਿੱਥੇ ਤੱਕ ਸਿਕਿਉਰਿਟੀ ਦਾ ਹੈਗਾ ਇੱਕ ਤਾਂ ਮੈਂ ਇਹ ਕਿਆ ਹੋਇਆ ਹੈਗਾ ਕਿ ਨੋਮੀਨੇਸ਼ਨ ਟਾਈਮ ਤੇ ਪੂਰੀ ਸਿਕਿਉਰਿਟੀ ਦਿੱਤੀ ਜਾਵੇ ਸੋ ਨੋਮੀਨੇਸ਼ਨ ਟਾਈਮ ਤੇ ਜਦੋਂ ਕੈਂਡੀਡੇਟ ਆਪਣਾ ਨੋਮੀਨੇਸ਼ਨ ਫਾਰਮ ਰਿਟਰਨਿੰਗ ਅਫਸਰ ਕੋਲ ਜਾਂਦਾ ਉੱਥੇ ਪੂਰਾ ਪ੍ਰਬੰਧ ਵਗੈਰਾ ਕੀਤਾ ਜਾਵੇ ਐਂਡ ਆਮ ਸ਼ੂਰ ਦੈਟ ਦੇ ਸ਼ੁੱਡ ਨਾਟ ਬੀ ਐਨੀ ਪ੍ਰੋਬਲਮ ਰਿਗਾਰਡਿੰਗ ਥੈਟ ਐਸ ਫਾਰ ਐਸ ਥੈਟ ਇਜ਼ ਕਨਸਰਨਡ ਔਰ ਬਾਕੀ ਨਾਕਾਜ਼ ਐਂਡ 올 ਦੈਟ ਉਹ ਸਟੈਂਡਰਡ ਜਿਹੜਾ ਯੂ ਨੋ ਨੋਰਮਸ ਜਿਹੜੇ ਹੁੰਦੇ ਆ ਉਹ ਸਾਰੇ ਪੁਲਿਸ ਵੱਲੋਂ ਕੀਤੇ ਜਾਣਗੇ ਔਰ ਇਹਨਾਂ ਦਾ ਜਿਹੜਾ ਨੋਰਮਸ ਹੈਗੇ ਆ ਪੋਲਿੰਗ ਸਟੇਸ਼ਨ ਵਾਈਜ਼ ਕਿ ਜੇ ਸਿੰਗਲ ਪੋਲਿੰਗ ਸਟੇਸ਼ਨ ਹੈਗਾ ਤਾਂ ਉਹਦੇ ਵਿੱਚ ਕਿੰਨੇ ਬੰਦੇ ਲਗਾਉਣੇ ਚਾਹੀਦੇ ਆ ਮਤਲਬ 1 ਕਨਸਟੇਬਲ ਐਂਡ 1 ਯੂ ਨੋ 1 ਕਨਸਟੇਬਲ ਐਂਡ 1 ਹੈੱਡ ਕਨਸਟੇਬਲ ਇਤੈਤਰਾ ਇਸ ਤਰ੍ਹਾਂ ਕਰਕੇ ਇਹ ਸਾਰੇ ਕੁਝ ਕੀਤਾ ਹੋਇਆ ਉਹ ਸਾਡਾ ਕੰਮ ਹੈਗਾ ਉਹ ਅਸੀਂ ਕੀਤਾ ਹੋਇਆ ਹੈਗਾ ਸੈਂਸਿਟਿਵ ਐਂਡ ਹਾਈਪਰ ਸੈਂਸਿਟਿਵ ਦੀ ਕਾਰਵਾਈ ਵੀ ਅਸੀਂ ਕਰ ਦਿੱਤੀ ਹੈ ਜਿਵੇਂ ਮੈਂ ਦੱਸਿਆ ਕਿ 19181 ਪੋ ਤੋ ਇਹ ザ ਪੋਲਿੰਗ ਬੂਥ ਹੈਗੇ ਤੋ ਕਈ ਸਾਵਾਤੇ ਮਤਲਬ 3-4 ਪੋਲਿੰਗ ਬੂਥ ਇਕੱਠੇ ਹੀ ਹੁੰਦੇ ਆ ਸੋ ਉਹਨੂੰ ਆਪਾਂ ਇੱਕ ਲੋਕੇਸ਼ਨ ਰੱਖਦੇ ਆ ਫਿਰ ਸੋ ਜਿਹੜੀ ਸੈਂਸਿਟੀਵਿਟੀ ਹੈ ਜਾਂ ਹਾਈਪਰ ਸੈਂਸਿਟੀਵਿਟੀ ਆਫ ਸਟੇਸ਼ਨਸ ਹੈ ਉਹ ਲੋਕੇਸ਼ਨ ਵਾਈਜ਼ ਹੁੰਦੀ ਹੈ ਸੋ ਉਹ ਲੋਕੇਸ਼ਨ ਜਿਹੜੀ ਹੈਗੀ ਹੈ ਹੁਣ ਜਿਹੜੀ ਇਨਫੋਰਮੇਸ਼ਨ ਸਾਡੇ ਕੋਲ ਆਈ ਹੈ ਜਿਹੜੀ ਮੈਂ ਰਿਵਿਊ ਕੀਤੀ ਹੈ ਹਾਈਪਰ ਸੈਂਸਿਟਿਵ 915 ਲੋਕੇਸ਼ਨਸ ਹੈਗੀਆਂ ਔਰ ਸੈਂਸਿਟਿਵ 3528 ਲੋਕੇਸ਼ਨਸ ਹੈਗੀਆਂ ਸੋ ਕੁੱਲ ਮਲਾ ਕੇ 4443 ਲੋਕੇਸ਼ਨਸ ਹੈਗੀਆਂ ਜਿਹੜੀ ਅਸੀਂ मनते हैं कि सेंसटिव और हाइपर है सेंसिटिव हैगी है कई कारणा करके कई कई मतलब दिमाग लगाया जाता है कि पुरानी किनिया कोई घटनावान हुई या कोई एरिया यू नो डिस्टर्ब हैगा या से सो टोटल लोकेशन तेरह हज़ार तेरह है सो तेरह हज़ार तेरह लोकेशनज चार हज़ार चार सौ तरताली सेंसटिव या हाइपर सेंसिटिव लोकेशनज है तो ये तकरीबन मैं देखा वन थर्ड आंदा है बट इट इज़ अ कॉन्टीन्यूअस प्रोसैस कॉन्टीन्यूअस प्रोसैस मीनज दैट ਅੱਗੇ ਵੀ ਆਉਣ ਵਾਲੇ ਦਿਨਾਂ ਵਿੱਚ ਵੀ ਸਾਨੂੰ ਜੇ ਲੱਗਦਾ ਹੈ ਕਿ ਛੋੜ ਸੈਂਸਿਟੀਵਿਟੀ ਹੋ ਗਈ ਹੈ ਕਿਸੇ ਹੋਰ ਤੇ ਤਾਂ ਉਹਦੇ ਵਾਸਤੇ ਵੀ ਅਸੀਂ ਪੁਖਤਾ ਜਿਹੜਾ ਪ੍ਰਬੰਧ ਕਰਾਵਾਂਗੇ ਸੋ ਇਹ ਬੇਸਿਕਲੀ ਹੈ ਹੁਣ ਇੱਕ ਗੱਲ ਹੋਰ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਇੱਕ ਆਮ ਜਨਤਾ ਵਾਸਤੇ ਇੱਕ ਤਾਂ ਮੈਂ ਕਹਾਂਗਾ ਕਿ ਵੀ ਹੈਵ ਪੁਟ ਅਪ ਦੀ ਲਿਸਟ ਆਫ ਇਲੈਕਟੋਰਲ ਰੋਲ ਜਿਹਨੂੰ ਹੈ ਗਿਆ ਉਹ ਅਸੀਂ ਵੈਬਸਾਈਟ ਤੇ ਪਾ ਦਿੱਤੇ ਹੈਗੇ ਉਹਦੇ ਅਪਲੋਡ ਹੋ ਗਏ ਹੈਗੇ ਉਹ ਤੁਸੀਂ ਸਾਡੇ ਸਾਈਟ ਤੇ ਵੀ ਦੇਖੋ ਸਾਡਾ ਸਾਈਟ ਹੈਗਾ sec.punjab.gov.in sec, SEC me state election commission actually sec.punjab.gov.in ਇਹਦੇ ਵਿੱਚ ਜਦੋਂ ਤੁਸੀਂ ਜ਼ਿਲ੍ਹਾ ਪਰਿਸ਼ਦ ਉਪਲਿਕ ਪੰਚਾਇਤ ਸਮਿਤੀ ਦੇ ਥੱਲੇ ਜਾਓਗੇ ਉਹਦੇ ਸਾਰੇ ਫਾਰਮਸ ਡਾਊਨਲੋਡੇਬਲ ਵਗੈਰਾ ਇਨਸਟਰਕਸ਼ਨਸ ਐਕਸ ਰੂਲਸ ਵਗੈਰਾ ਸਾਰੇ ਆ ਜਾਣਗੇ ਤੇ ਇਹ ਜਿਹੜਾ ਲਿੰਕ ਹੈਗਾ ਵੋਟਰਲੈਸ ਵੋਟਰਲਿਸ ਇਹ ਵੀ ਇਹਦੇ ਵਿੱਚ ਆ ਗਿਆ ਨੋਮੀਨੇਸ਼ਨ ਦੇ ਟਾਈਮ ਤੇ ਵੀ ਬੜਾ ਜ਼ਰੂਰੀ ਹੈ ਕਿ ਜਿਵੇਂ ਅਸੀਂ ਕਹਿੰਦੇ ਨਾ نو ਯੋਰ ਕੈਂਡੀਡੇਟ نو ਯੋਰ ਕੈਂਡੀਡੇਟ ਇੱਕ ਨਵੀਂ ਮਤਲਬ ਚੀਜ਼ ਹੈ ਜਿਹੜੀ ਇਲੈਕਸ਼ਨ ਕਮਿਸ਼ਨਰ ਆਫ ਇੰਡੀਆ ਬਹੁਤ ਜ਼ੋਰਾਂ ਨਾਲ ਇਹਨੂੰ ਕਰਦੀ ਹੈ ਕਿ ਆਦਮੀ ਨੂੰ ਪਤਾ ਤਾਂ ਹੋਵੇ ਪਬਲਿਕ ਨੂੰ ਪਤਾ ਹੋਵੇ ਕਿ ਜਿਹੜੇ ਕੈਂਡੀਡੇਟ ਖੜੇ ਹੈ ਉਹਨਾਂ ਦਾ ਬੈਕਗ੍ਰਾਉਂਡ ਕੀ ਹੈ ਸੋ ਜਿੰਨਾ ਵੀ ਨੋਮੀਨੇਸ਼ਨ ਫਾਰਮ ਹੈਗਾ ਉਹ ਜਿਹੜਾ ਖਾਸ ਕਰਕੇ ਜਿਹੜੀ ਸੈਲਫ ਡੈਕਲੇਰੇਸ਼ਨ ਹੈ ਉਹ ਸਾਰਾ ਅਪਲੋਡ ਹੋਏਗਾ ਇਸ ਤੇ ਔਰ ਇਹ ਪਬਲਿਕ ਵਾਸਤੇ ਵੀ ਅਵੇਲੇਬਲ ਹੋਏਗਾ ਥਰੂ आवर ਵੈਬਸਾਈਟ ਅਪਾਰਟ ਫਰਮ ਦਿਸ ਜਿਹੜੀ ਸਾਡੇ ਕੋਲ ਸੌਫਟਵੇਅਰ ਹੈਗੀ ਹੈ ਲੋਕਲ ਬਾਡੀ ਪੋਲ ਐਕਟੀਵਿਟੀ ਮੈਨੇਜਮੈਂਟ ਸਿਸਟਮ ਹੈਗਾ ਐਨਆਈਸੀ ਦੇ थ्रू ਅਸੀਂ ਬੜਾ ਵਧੀਆ ਬਣਾਇਆਗਾ ਇਹਦੇ ਵਿੱਚ ਹਰ ਇੱਕ ਡੀਟੇਲ ਸਾਡੇ ਕੋਲ ਆਂਦੀ ਹੈਗੀ ਆ ਉਹ ਇੰਟਰਨਲ ਮੋਨਿਟਰਿੰਗ ਵਾਸਤੇ ਹੁੰਦੀ ਹੈ ਸੋ ਉਹਦੇ ਵਿੱਚ ਕੇਵਾਈਸੀ ਵਗੈਰਾ ਤੱਕ ਵੀ ਨਾਮਿਨੇਸ਼ਨ ਕਿੰਨੇ ਆ ਗਏ ਉਹ ਸਾਰਾ ਕੁਝ ਹੋ ਜਾਂਦਾ ਅਨੋਪੋਸਟ ਜੇਕਰ ਕੋਈ ਨੋ ਲਾਸਟ ਡੇਟ ਆਫ ਨਾਮਿਨੇਸ਼ਨਸ ਵਿਡਰੋਅਲ ਤੋਂ ਬਾਅਦ ਅਨੋਪੋਸਟ ਰਹਿ ਜਾਂਦਾ ਤਾਂ ਉਹ ਵੀ ਲਿਸਟ ਆ ਜਾਂਦੀ ਹੈਗੀ ਆ ਫਿਰ ਵੋਟਰਾਂ ਦੀ ਪੋਲ ਡੇ ਤੇ ਸਾਰਾ ਕੁਝ ਆ ਜਾਂਦਾ ਪਾਰਟੀ ਪਹੁੰਚ ਗਈ ਹੈ ਵਾਪਸ ਆ ਗਈ ਹੈ ਪੋਲਿੰਗ ਪਰਸੈਂਟੇਜ ਦੋ ਦੋ ਘੰਟੇ ਬਾਅਦ ਜਿਵੇਂ ਅਸੀਂ ਨਾਰਮਲੀ ਲੈਂਦੇ ਹੈਗੇ ਉਹ ਉਹ ਕਿੰਨਾ ਹੈਗਾ ਤੇ ਫਿਰ ਫਾਈਨਲ ਰਿਜ਼ਲਟਸ ਜਿਹੜੇ ਹੈਗੇ ਉਹ ਸਾਰੇ ਕੁਝ ਇਹ ਸਾਡੇ ਕੋਲ ਹੈਗਾ ਸਿਸਟਮ ਜੀ ਸਰ ਡੈਕਲੇਰੇਸ਼ਨ ਪਹਿਲੇ ਤੋਂ ਹੀ ਚੱਲਦਾ ਹੈ ਪਹਿਲੇ ਸੇ ਹੀ ਚੱਲ ਰਹਾ ਹੈ ਠੀਕ ਹੈ अच्छा सो ए बेसिकली हैगी है जेडी साडी प्रिपरेशंस वगैरह हैगा सो बिफोर आई कम टू द एक्चुअल इलेक्शन शेड्यूल जेड़ा तुसी जानना चाहोगे ਕੋਈ ਇਸ ਇਸ ਟਾਈਮ ਤੇ ਕੋਈ ਸਵਾਲ ਜਾਂ ਕੋਈ ਹੋਰ ਜੇ ਹੈਗਾ ਤਾਂ ਦੱਸੋ